ਤੂੰ ਨਾ ਵਿਸਾਰੇ ਰਾਮਈਆ, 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 ਤੂੰ ਨਾ ਵਿਸਾਰੇ। ਹਾਂ, ਤੂੰ ਨਾ ਵਿਸਾਰੇ ਰਾਮਈਆ, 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 ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰੇ ਰਾਮਈਆ, ਤੂੰ ਨਾ ਵਿਸਾਰੇ ਰਾਮਈਆ, ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰੇ ਰਾਮਈਆ, ਤੂੰ ਨਾ ਵਿਸਾਰੇ ਰਾਮਈਆ, ਤੂੰ ਨਾ ਵਿਸਾਰੇ, ਤੂੰ ਨਾ ਵਿਸਾਰੇ ਰਾਮਈਆ, ਰਾਮਈਆ।
ਸਰੋਵਰ ਦੀ ਸਫਾਈ ਦੀਆਂ ਸੇਵਾਵਾਂ ਚੱਲ ਰਹੀਆਂ ਨੇ, ਉੱਥੇ ਵਿਸ਼ੇਸ਼ ਤੌਰ ਤੇ ਬੱਚੇ ਵੀ ਸਕੂਲ ਦੇ ਆਏ ਨੇ, ਤੇ ਕੀ ਕਹਿਣਾ ਚਾਹੁੰਦੇ ਇਸ ਬਾਬਤ?
ਦਇਆ ਸਿੰਘ ਸੈਨਿਕ ਸਕੂਲ ਦੇ ਬੱਚੇ ਆਏ ਨੇ, ਬਹੁਤ ਇਹਨਾਂ ਦਾ ਧੰਨਵਾਦ ਕਰਦਾ ਮੈਂ, ਜੋ ਇਹਨਾਂ ਨੇ ਬਹੁਤ ਸਹਿਯੋਗ ਦਿੱਤਾ ਸਰੋਵਰ ਦੀ ਸੇਵਾ ਦੇ ਵਿੱਚ। ਇਹਨਾਂ ਨੇ ਜੋ ਪੌੜੀਆਂ ਦੀ ਸੇਵਾ ਕੀਤੀ ਆ ਤੇ ਪ੍ਰਿੰਸੀਪਲ ਸਾਹਿਬ ਵੀ ਆਏ ਨੇ, ਆਪ ਟੀਚਰ ਵੀ ਆਏ ਨੇ, ਬਹੁਤ ਸਹਿਯੋਗ ਦਿੱਤਾ ਇਹਨਾਂ ਨੇ, ਬਹੁਤ ਸੇਵਾ ਕੀਤੀ ਆ ਗਈ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ ਮਨ ਤਨ ਪੈ ਅਰੋਗਾ। ਜੋ ਸਰੋਵਰ ਦੀ ਮਹੱਤਤਾ ਹੈਗੇ, ਜੋ ਸਰੋ- ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਆਪਦੇ ਦੁੱਖ ਦਲਿੱਦਰ ਦੂਰ ਕਰਦਾ। ਬਹੁਤ ਵਧੀਆ ਇਹਨਾਂ ਸੇਵਾ ਕੀਤੀ ਹੈ ਕਿ ਇਹਨਾਂ ਨੂੰ ਮਹਾਰਾਜ ਚੜ੍ਹਦੀ ਕਲਾ ਰੱਖੇ। ਜੋ ਜੀ ਆਇਆਂ ਨੂੰ ਸੰਗਤ ਨੇ ਸਹਿਯੋਗ ਦਿੱਤਾ, ਸਟੇਟੀਆਂ ਨੇ ਜੋ ਸਹਿਯੋਗ ਦਿੱਤਾ, ਬਹੁਤ ਵਧੀਆ ਸੇਵਾ ਕੀਤੀ ਇਹਨਾਂ ਨੇ। ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੈਮ, ਕਿਹੜੇ ਸਕੂਲ ਦੇ ਵਿੱਚੋਂ ਅੱਜ ਜੋ ਬੱਚੇ ਲੈ ਕੇ ਆਏ ਹੋ ਤੁਸੀਂ ਅੱਜ ਜੋ ਗੁਰਦੁਆਰਾ ਸਾਹਿਬ?
ਇਹ ਜੀ ਦਯਾਨੰਦ ਸੈਨਿਕ ਸਕੂਲ ਸਿਲਵਰ ਸਿਟੀ ਥੂਈ ਰੋਡ ਤੇ ਹੈਗਾ, ਉੱਥੋਂ ਦੇ ਇਹ ਕੈਡਿਟ ਨੇ ਸਾਡੇ।
ਤੇ ਤੁਹਾਡੇ ਮਨ ਦੇ ਵਿੱਚ ਕਿੱਦਾਂ ਆਇਆ ਅੱਜ ਤੁਸੀਂ ਬੱਚਿਆਂ ਨੂੰ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰਨ ਵਾਸਤੇ ਲੈ ਕੇ ਆਏ?
ਸਾਨੂੰ ਕੱਲ ਅਨਾਉਂਸਮੈਂਟ ਸੁਣੀ ਕਿ ਇੱਥੇ ਕਾਰ ਸੇਵਾ ਦਾ ਕੰਮ ਚੱਲ ਰਿਹਾ ਹੈ ਤਾਂ ਬੜਾ ਚੰਗਾ ਲੱਗਿਆ। ਅਸੀਂ ਗੁਰਦੁਆਰਾ ਸਾਹਿਬ ਦੇ ਸ਼੍ਰੋਮਣੀ ਅਕਾਲੀ ਦਲ ਦੇ ਕਮੇਟੀ ਦੇ ਮੈਂਬਰਾਂ ਨਾਲ ਗੱਲਬਾਤ ਕੀਤੀ ਕਿ ਸਾਡੇ ਬੱਚਿਆਂ ਨੂੰ ਮੌਕਾ ਦਿੱਤਾ ਜਾਵੇ ਕਿ ਉਹਨਾਂ ਨੂੰ ਸਮਝ ਆਵੇ ਇਸ ਗੱਲ ਦੀ ਕਿ ਸਾਨੂੰ ਅ- ਧਾਰਮਿਕ ਸਥਾਨਾਂ ਨੂੰ ਵੀ ਸਾਫ਼ ਰੱਖਣਾ ਚਾਹੀਦਾ, ਇਸ ਨਾਲ ਅ, ਆਪਣੇ ਇਸ ਨਾਲ ਅ, ਸਰੋਵਰ ਸਾਹਿਬ ਦੀ ਵੀ ਸੇਵਾ ਕ- ਸਫਾਈ ਕਰਨੀ ਚਾਹੀਦੀ ਹੈ। ਇਸ ਉਪ- ਉਪਲਕਸ਼ ਦੇ ਵਿੱਚ ਅਸੀਂ ਬੱਚਿਆਂ ਨੂੰ ਇੱਥੇ ਲੈ ਕੇ ਆਏ, ਉਹਨਾਂ ਨੂੰ ਇਹ ਅਹਿਸਾਸ ਕਰਵਾਇਆ ਕਿ ਸਾਨੂੰ ਸਭ ਜਗ੍ਹਾ ਸਫਾਈ ਦਾ ਧਿਆਨ ਰੱਖਣਾ ਚਾਹੀਦਾ ਹੈ। ਇਸ ਪੱਖੋਂ ਅਸੀਂ ਸਾਰੇ ਆਏ ਤੇ ਅਸੀਂ ਆਪਣੇ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਬਹੁਤ ਦੇ ਅੱਜ ਇੱਥੇ ਗੁਰਦੁਆਰਾ ਸਾਹਿਬ ਦੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਨੂੰ ਇਹ ਸੇਵਾ ਦਾ ਕੰਮ ਕਰਨ ਦਾ ਮੌਕਾ ਦਿੱਤਾ।
हाँ जी बेटा, अ, क्या नाम है आपका?
तृष्णा।
अ, कैसे आप आज सेवा में जुटे हो, कैसे लग रहा है?
आ, बहुत अच्छा लग रहा है। आज हम यहाँ पर सारी सैनिक स्कूल सोसाइटी की तरफ से यहाँ पर सेवा करने आए हैं कि कहते भी हैं कि सेवा जो है उससे हमारे दुख अ, दुख जो है वो ख़त्म हो जाते हैं और हमें सेवा करनी चाहिए। हम कुछ लोग पूछते हैं कि सेवा क्यों करनी चाहिए, तो सेवा का एक सिंपल सा आंसर है कि सेवा जो है, सेवा करने से हमारा ईगो ख़त्म हो जाता है और जो हाथ हमारे किसी के आगे नहीं जुड़ते हैं वो हमारे भगवान के आगे जुड़ने लग जाते हैं। जो हमारी तू, जो हमारी मैं है कि हम कुछ हैं, वो ख़त्म हो जाती है और वो तू में बदल जाती है। तो सेवा करने से हमें ये पता चलता है कि हम कुछ नहीं है, ये जो शरीर है ये शरीर भगवान का है। कि कुछ लोग यहाँ पर आते हैं और सोचते हैं कि अगर हम सेवा करेंगे तो हमें कुछ मिलेगा। हमने ये नहीं सोचना है कि कहते भी है तन मन धन ਤਿਨਾਂ ਤੋਂ ਉੱਚੀ ਉਹ ਸੇਵਾ ਕਹਿਲਾਂਦੀ ਹੈ, ਜੋ ਹੋਵੇ ਨਿਸ਼ਕਾਮ ਨਿਰਚਿਤ ਤੇ ਸਤਿਗੁਰੂ ਦੇ ਮਨ ਨੂੰ ਭਾਂਦੀ ਹੈ। कि तन मन धन तीनों से ऊंची एक ऐसी सेवा होती है जो सतगुरु को भाती है, वो होती है निष्काम भाव की सेवा, जो हम बिना किसी भाव रख के आए हैं। वही आज हम सेवा सैनिक स्कूल नाभा के सारे कैडेट्स यहाँ पर वह सेवा करने आए हैं। ਵਾਹਿਗੁਰੂ ਜੀ ਦਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਦੀ ਫਤਿਹ।
हेलो बेटा, क्या नाम है आपका?
हेलो जी, मेरा नाम कैडेट हरिओम जय है।
कौन से स्कूल में पढ़ते हैं?
सर, हमारा दयानंद सैनिक स्कूल है।
कैसे लग रहा है आज, कैसे आपके मन में आया है जो आज सेवा कर रहे हैं गुरुद्वारा साहब में आके?
सर, आज हमारे स्कूल में छुट्टी थी तो हम लोग ने आज सोचा कि आज यहाँ पर हम लोग आएँ और सेवा करें अपना। हमारे साथ हमारे स्कूल के टीचर भी आए हैं, प्रिंसिपल मैम भी आई हैं।
और कैसा लग रहा है आपको?
सर, हमें बहुत अच्छा लग रहा है कि हम अपना जो है सेवा यहाँ पर कर रहे हैं।
ਰਹੇ ਹਨ। ਇਸ ਸਥਾਨ ਦੇ ਮੈਨੇਜਰ ਗੁਰਦੁਆਰਾ ਡੇਰਾ ਬਾਬਾ ਅਜਾਪਾਲ ਸਿੰਘ ਜੀ ਦੇ ਮੈਨੇਜਰ ਭਾਈ ਜਸਵਿੰਦਰ ਸਿੰਘ, ਸਮੂਹ ਸਟਾਫ ਨੇ ਰਲ ਮਿਲ ਕੇ ਜੋ ਸਰੋਵਰ ਸਾਹਿਬ ਦੀ ਸੇਵਾ ਅੱਜ ਚੱਲ ਰਹੀ ਹੈ, ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਸੇਵਕੋ ਸੇਵਾ ਨੇ ਹੁਕਮ ਹੋਈ ਪਰਮ ਪਦ ਪਾਈ ਦੇ ਮਹਾਂਵਾਕ ਅਨੁਸਾਰ ਸਮੂਹ ਸੰਗਤਾਂ, ਸਕੂਲ ਦੇ ਬੱਚੇ ਰਲ ਮਿਲ ਕੇ ਸੇਵਾ ਕਰ ਰਹੇ ਹਨ। ਪਰਮਾਤਮਾ ਅੱਗੇ ਅਰਦਾਸ ਬੇਨਤੀ ਹੈ, ਸਮੂਹ ਸੰਗਤਾਂ ਨੂੰ ਇੱਕ ਹੱਥ ਵਾਕ ਬਖਸ਼ਣ, ਨਾਮ ਬਾਣੀ ਨਾਲ ਜੋੜਨ, ਸੇਵਾ ਸਿਮਰਨ ਦਾਤਾਂ ਬਖਸ਼ਣ। ਜਿੱਥੇ ਸਕੂਲ ਦੇ ਬੱਚਿਆਂ ਨੇ ਸੇਵਾ ਕੀਤੀ ਹੈ, ਬੱਚਿਆਂ ਨੂੰ ਵਿੱਦਿਆ ਦਾਨ, ਦੇਸ਼ ਕੌਮ ਸੇਵਾ ਕਰਨ ਦਾ ਬਲ ਉਦਮ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਜੋ ਕਿ ਵੱਡਾ ਉਪਰਾਲਾ ਸਰਦਾਰ ਇਸ ਪਾਵਨ ਸਥਾਨ ਦੇ ਮੈਨੇਜਰ ਸਾਹਿਬਾਨ ਸਰਦਾਰ ਜਸਵਿੰਦਰ ਸਿੰਘ, ਸਮੂਹ ਸਟਾਫ ਵੱਲੋਂ ਮੈਨੇਜਰ ਸਾਹਿਬ ਮੈਨੇਜਰ ਸਾਹਿਬਾਨ ਦੇ ਉਪਰਾਲਾ ਸਦਕਾ ਜੋ ਸੰਗਤ ਸ੍ਰੀ ਸਰੋਵਰ ਸਾਹਿਬ ਦੀ ਜੋ ਸਰੇ- ਸੇਵਾ ਕਰਾ ਰਹੀ ਹੈ, ਸਾਰੀ ਸੰਗਤ ਨੂੰ ਨਾਲ ਰਲ ਮਿਲ ਕੇ, ਅਤੇ ਇਸ ਨਾਭੇ ਦੇ ਸ਼ਹਿਰ ਵਿੱਚੋਂ ਸਕੂਲਾਂ ਸਕੂਲ- ਸਕੂਲਾਂ ਤੋਂ ਵੀ ਬੱਚੇ ਆਏ ਹਨ। ਸੋ ਅਤੇ ਸਾਰੀ ਸੰਗਤ ਦਾ ਵੱਡਾ ਸਹਿਯੋਗ ਮਿਲ ਰਿਹਾ ਹੈ। ਸੋ ਇਸ ਪਾਵਨ ਸਥਾਨ ਦੇ ਮੈਨੇਜਰ ਸਾਹਿਬਾਨ ਸਰਦਾਰ ਜਸਵਿੰਦਰ ਸਿੰਘ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ, ਜੋ ਕਿ ਉਪਰਾਲਾ ਕਰਾ ਰਹੇ ਹਨ, ਸੇਵਾਵਾਂ ਕਰਾ ਰਹੇ ਹਨ ਸੰਗਤ ਨੂੰ ਨਾਲ ਲੈ ਕੇ, ਅਤੇ ਸਮੂਹ ਇਲਾਕਾ ਨਿਵਾਸੀ ਸੰਗਤਾਂ ਤੇ ਨਾਭੇ ਦੀ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜੋ ਕਿ ਸਹਿਯੋਗ ਦੇ ਰਹੀ ਹਨ ਅਤੇ ਗੁਰੂ ਮਹਾਰਾਜ ਦੇ ਪਾਵਨ ਪਵਿੱਤਰ ਸਥਾਨਾਂ ਦੀਆਂ ਸੇਵਾਵਾਂ ਆਪਣੇ ਤਨ ਮਨ ਕਰਕੇ ਕਰ ਰਹੇ ਹਨ। ਮਹਾਰਾਜ ਦੇ ਵਚਨ ਹਨ, ਬਿਨ ਸੇਵਾ ਧ੍ਰਿਗ ਹੱਥ ਪੈਰ ਹੁਣ ਨਿਹਫਲ ਕਰਨੀ। ਸੋ ਗੁਰੂ ਮਹਾਰਾਜ ਦਾ ਵਚਨ ਹੈ, ਸੋ ਉਸ ਵਚਨ ਤੇ ਪਹਿਰਾ ਦਿੰਦਾ ਹੋਇਆ ਸਮੂਹ ਸੰਗਤਾਂ ਵੱਲੋਂ ਆਪਣੇ ਸਰੀਰ ਕਰਕੇ ਤਨ ਨੂੰ ਸਫਲਾ ਕਰਦਿਆਂ ਹੋਇਆਂ ਪਾਵਨ ਪਵਿੱਤਰ ਸਥਾਨ ਦੀ ਜੋ ਕਿ ਸਰੋਵਰ ਸਾਹਿਬ ਹੈ, ਉਸ ਦੀ ਸੇਵਾਵਾਂ ਕਰਕੇ ਆਪਣੇ ਸਰੀਰ ਨੂੰ ਸਫਲਾ ਕਰ ਰਹੇ ਹਨ। ਸੋ ਸਾਰੀ ਸੰਗਤ ਦਾ, ਜੋ ਵੀ ਸੰਗਤਾਂ ਪਹੁੰਚੀਆਂ ਹਨ, ਬੱਚੇ ਪਹੁੰਚੇ ਹਨ, ਸਾਰੀ ਸੰਗਤ ਦਾ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਇਸ ਪਾਵਨ ਸਥਾਨ ਦੇ ਸਮੁੱਚੇ ਸਟਾਫ ਵੱਲੋਂ ਉਹਨਾਂ ਦਾ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਇਹ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ, ਜੋ ਕਿ ਬਾਣੀ ਦੇ ਵਚਨ ਹਨ। ਬਾਣੀ ਪੜ੍ਹਿਆਂ ਮਨ ਸਵਰ ਜਾਂਦਾ ਹੈ, ਇਸ਼ਨਾਨ ਕਰਿਆ ਤਨ ਸਵਰ ਜਾਂਦਾ ਹੈ। ਆਪਾਂ ਸਾਰਿਆਂ ਨੂੰ ਪਤਾ ਹੀ ਹੈ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਜੋ ਕਿ ਮੈਨੇਜਰ ਸਾਹਿਬ ਦੇ ਉਪਰਾਲੇ ਦੇ ਨਾਲ ਜਿਨ੍ਹਾਂ ਨੇ ਸਰੋਵਰ ਦੇ ਆਲੇ ਦੁਆਲੇ ਵੇਖਿਆ, ਪੌੜੀਆਂ ਤੇ ਜਿਲਬ ਜੰਮੀ ਸੀ। ਇੱਥੋਂ ਦੋ ਤਿੰਨ ਦਿਨ ਹੈੱਡ ਗ੍ਰੰਥੀ ਗਿਆਨੀ ਬਾਬਾ ਵੀਰ ਬਹਾਦਰ ਸਿੰਘ ਜੀ, ਹਰਜਿੰਦਰ ਸਿੰਘ ਜੀ ਨੇ ਅਨਾਊਂਸਮੈਂਟ ਕੀਤੀ। ਸੰਗਤਾਂ ਨੇ ਅਨਾਊਂਸਮੈਂਟ ਤੋਂ ਉਤਸ਼ਾਹ ਦੇ ਨਾਲ ਇੱਥੇ ਆ ਕੇ ਸੇਵਾ ਕੀਤੀ। ਦਯਾਨੰਦ ਸੈਨਿਕ ਸਕੂਲ ਵੱਲੋਂ ਜੋ ਕਿ ਬੱਚਿਆਂ ਵੱਲੋਂ ਆ ਕੇ ਇੱਥੇ ਬੜੀ ਸੇਵਾ ਕੀਤੀ, ਸੰਗਤ ਵੱਲੋਂ, ਸਾਰੇ ਮੁਲਾਜ਼ਮਾਂ ਵੱਲੋਂ। ਜਿੱਥੇ ਮੁਲਾਜ਼ਮ ਕਰ ਰਹੇ ਨੇ, ਸੰਗਤਾਂ ਕਰ ਰਹੇ, ਉੱਥੇ ਮੈਨੇਜਰ ਸਾਹਿਬ ਨੇ ਆਪ ਝਾੜੂ ਫੜ ਕੇ, ਬੁਰਸ਼ ਫੜ ਕੇ ਨਾਲ ਸੇਵਾ ਕੀਤੀ। ਸਰਬੱਤ ਇਲਾਕਾ ਨਿਵਾਸੀ ਸੰਗਤਾਂ ਦਾ ਸਾਰਿਆਂ ਦਾ ਧੰਨਵਾਦ ਕਰਨੇ ਆ ਜਿਨ੍ਹਾਂ ਨੇ ਸਰੋਵਰ ਦੀ ਆ ਕੇ ਸੇਵਾ ਕੀਤੀ।